ਦਿਨ ਦੁੱਗਣੀ ਤੇ ਰਾਤ ਬਖਸ਼ੀ ਜੀ ਮਾਲਕ ਤੁਹਾਨੂੰ ਚੌਗੁਣੀ ਤਰੱਕੀ। ਲਓ ਜੀ, ਆਜੋ ਫਿਰ ਸਾਰੇ ਲਾਈਵ ਦੇ ਵਿੱਚ ਜੁੜ ਜਾਓ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਉਹ ਜੀ ਨਹਾ ਨੂਹ ਕੇ ਆਪਾਂ ਰੈਡੀ ਹੋਏ ਵੇ ਸੀਗੇ, ਫ੍ਰੀ ਜੇ ਬੈਠੇ ਸੀ। ਮੈਂ ਕਿਹਾ ਚੱਲ ਪਤੰਗ ਪਤੰਗ, ਹੁਣ ਬਸੰਤ ਲੰਘ ਗਈ ਤੇ ਟਾਵੇਂ ਟਾਵੇਂ ਚੜ੍ਹਦੇ ਨੇ, ਡੋਰਾਂ ਕਾਫੀ ਇਕੱਠੀਆਂ ਹੋਈਆਂ ਸੀਗੀਆਂ। ਮੈਂ ਕਿਹਾ ਡੋਰਾਂ ਨੂੰ ਆਪਾਂ ਹੁਣ ਲਾ ਦਈਏ ਅੱਗ, ਨਹੀਂ ਪੈਰਾਂ 'ਚ ਫਸੀ ਜਾਂਦੀਆਂ, ਕਿਸੇ ਦੇ ਪੈਰਾਂ 'ਚ, ਸਕੂਟਰੀ 'ਚ ਫਸ ਜਾਂਦੀਆਂ, ਮੋਟਰਸਾਈਕਲ 'ਚ ਫਸ ਜਾਂਦੀਆਂ ਨੇ, ਤੇ ਜਾਂਦੇ ਜਾਂਦੇ ਕਿਸੇ ਦੀ ਗਰਦਨ 'ਤੇ ਵੀ ਲੱਗ ਸਕਦੀ ਨਾ। ਫਿਰ ਸੋਚਿਆ ਵੀ ਡੋਰਾਂ ਕਾਫੀ ਇਕੱਠੀਆਂ ਹੋਈਆਂ ਨੇ, ਆਪਾਂ ਇਹਨੂੰ ਅੱਗ ਲਾ ਕੇ ਸਾੜ ਦਈਏ, ਸੁਆਹ ਕਰ ਦਈਏ ਇਹਨਾਂ ਦਾ, ਵੀ ਜਿਹੜੀ ਇਹ ਪੈਰਾਂ 'ਚ ਫਸੇ ਨਾ, ਪ੍ਰੋਬਲਮ ਨਾ ਆਵੇ ਕੋਈ। ਬੈਕ ਕੈਮਰਾ ਕਰਕੇ ਮਿਲਦਾ ਤੁਹਾਨੂੰ। ਜੁੜ ਜਾਓ ਸਾਰੇ ਜਣੇ ਲਾਈਵ ਦੇ ਵਿੱਚ। ਇਹ ਆ ਦੇਖੋ, ਪਈਆਂ ਡੋਰਾਂ ਹੀ ਡੋਰਾਂ ਪਈਆਂ ਨੇ। ਕੀ ਹਾਲ ਹੋਇਆ ਦੱਸ। ਇਹਨੂੰ ਲਾਵਾਂਗੇ ਆਪਾਂ ਅੱਗ। ਕਾਫੀ ਜ਼ਰੂਰੀ ਆ ਦੱਸ ਤਾਂ। ਆਪਾਂ ਡੋਰ ਨੂੰ ਲਾ ਦਈਏ ਇਕੱਠੀ ਕਰਕੇ ਅੱਗ। ਸਾਰੇ ਜਣੇ ਜੁੜ ਜਾਓ ਲਾਈਵ ਦੇ ਵਿੱਚ। ਲਓ ਜੀ, ਆਪਾਂ ਡੋਰ ਕਰਤੀ ਨਸ਼ਟ ਹੀ ਨਾ, ਉਹ ਗਲਤੀ ਹੋਈ, ਸੱਟੀ ਚੱਕਣੀ ਸੀ ਆਪਣਾ। ਇਹ ਪਤਲੀ ਜਿਹੀ ਆ, ਕੰਮ ਨਹੀਂ ਕਰਦੀ ਇਹ। ਹਾਂਜੀ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੁੜ ਜਾਓ ਲਾਈਵ ਦੇ ਵਿੱਚ ਸਾਰੇ ਜਣੇ। ਨਾ ਡੋਰਾਂ ਨਾਲ ਨਾ ਬੁਰਾ ਹਾਲ ਹੋ ਜਾਂਦਾ ਬਹੁਤ। ਤੁਸੀਂ ਜਿੱਥੇ ਵੀ ਡੋਰ ਮਿਲਦੀ ਆ, ਉਹਨੂੰ ਨਸ਼ਟ ਕਰ ਦਿਓ, ਨਹੀਂ ਕਿਸੇ ਦੇ ਪੈਰ 'ਚ ਫਸ ਜਾਂਦੀ ਆ, ਕਿਸੇ ਦੇ ਗਲ 'ਚ, ਸਕੂਟਰੀ 'ਤੇ ਜਾਂਦੇ ਹੋਏ ਪੈਰ ਪੂਰ ਚੜ੍ਹਦੀ ਆ, ਇਹਨੂੰ ਇਕੱਠੀ ਨਾ ਕਰੋ ਬਸ। ਉਹਨੂੰ ਨਾ ਇਹੋ ਜਿਹੀ ਜਗ੍ਹਾ 'ਤੇ ਸੁੱਟੋ ਜਿੱਥੇ ਕਿਸੇ ਦਾ ਨੁਕਸਾਨ ਨਾ ਹੋਵੇ।
ਹੁਣ ਆਪਾਂ ਲਾ ਰਹੇ ਹਾਂ ਡੋਰ ਨੂੰ ਅੱਗ, ਫਿਰ ਆਪਾਂ ਦੇਖਦੇ ਹਾਂ ਗੱਡੀ ਦਾ ਲੌਕ ਜਿਹਾ ਨਿਕਲ ਗਿਆ ਸੀ ਗੇਅਰ ਦਾ। ਦੇਖਿਆ, ਉਹਨੂੰ ਕਰਦੇ ਹਾਂ ਸੈੱਟ ਆਪਾਂ। ਆਜੋ ਜੀ ਸਾਰੇ ਜਾਣੇ ਲਾਈਵ ਦੇ ਵਿੱਚ। ਡੋਰ ਪਈ ਆ, ਉੱਥੇ ਵੀ ਨਸ਼ਟ ਕਰਕੇ ਆਉਂਦੇ ਹਾਂ। ਬਹੁਤ ਵਧੀਆ ਯਾਰ। ਬੱਲੇ ਬੱਲੇ ਬੱਲੇ, ਭਈਏ ਨਾ ਇੱਧਰ ਸਿੱਟੀ ਜਾਂਦੇ ਨੇ ਗੰਦ ਮੰਦ ਜੋ ਇੱਧਰ ਸਿੱਟੀ ਜਾਂਦੇ ਨੇ ਭਈਏ ਬਸ। ਆ ਦੇਖੀ, ਆਹ ਨਾਲ ਦੇ ਕੋਠੇ ਵਾਲੇ ਭਈਏ ਵੀ ਡੋਰਾਂ ਸਿੱਟੀ ਜਾਂਦੇ ਨੇ ਬਸ। ਇਹ ਤੁਹਾਨੂੰ ਮੈਂ ਕੰਮ ਦਿਖਾਉਂਦਾ ਮਾੜਾ। ਇਹ ਆਹ ਦੇਖੋ ਨਾ, ਆਹ ਦੇਖੋ ਡੋਰ, ਇਹ ਆ ਲੈ, ਲੈ, ਦੱਸ ਕੀ ਹਾਲ ਕਰਿਆ ਸਾਡਾ।